ਅੱਜ ਦੇ ਇਸ ਸ਼ੋਅ ਦੇ ਵਿੱਚ ਸਤਨਾਮ ਸਿੰਘ ਚਾਹਲ ਵੱਲੋਂ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਆਪਾਂ ਇਸ ਸ਼ੋਅ ਦੇ ਵਿੱਚ ਦੋ ਵਿਸ਼ਿਆਂ ਦੇ ਉੱਤੇ ਵਿਚਾਰ ਵਟਾਂਦਰਾ ਕਰਾਂਗੇ। ਪਹਿਲਾ ਵਿਸ਼ਾ ਆ ਲੁਧਿਆਣਾ ਦੀ ਪੱਛਮੀ ਵਿਧਾਨ ਸਭਾ ਹਲਕੇ ਦੀ ਜਿਹੜੀ ਜਿਮਨੀ ਚੋਣ ਹੋਣ ਜਾ ਰਹੀ ਹੈ, ਉਹਦੇ ਵਿੱਚ ਵੱਖ-ਵੱਖ ਪਾਰਟੀਆਂ ਵੱਲੋਂ ਆਪਣੇ ਉਮੀਦਵਾਰ ਜਿਹੜੇ ਆ ਉਹ ਖੜ੍ਹੇ ਕੀਤੇ ਜਾ ਰਹੇ ਆ। ਉਹਨਾਂ ਉਮੀਦਵਾਰਾਂ ਦੀ ਕਾਰਗੁਜ਼ਾਰੀ ਕੀ ਹੋਏਗੀ, ਲੋਕ ਉਹਨਾਂ ਉਮੀਦਵਾਰਾਂ ਨੂੰ ਕਿਸ ਤਰ੍ਹਾਂ ਦਾ ਹੁੰਗਾਰਾ ਦੇਣਗੇ, ਇਹਦੇ ਬਾਰੇ ਆਪਾਂ ਵਿਚਾਰ ਵਟਾਂਦਰਾ ਕਰਾਂਗੇ। ਔਰ ਦੂਸਰਾ ਵਿਸ਼ਾ ਜਿਹੜਾ ਆਪਾਂ ਅੱਜ ਦੇ ਇਸ ਸ਼ੋਅ ਲਈ ਚੁਣਿਆ ਆ ਕਿ ਪੰਜਾਬ ਅੰਦਰ ਜਿਹੜੀ ਨਸ਼ਿਆਂ ਨੂੰ ਖਤਮ ਕਰਨ ਦੇ ਲਈ ਪੰਜਾਬ ਸਰਕਾਰ ਵੱਲੋਂ ਨਸ਼ਿਆਂ ਵਿਰੁੱਧ ਇੱਕ ਮੁਹਿੰਮ ਛੇੜੀ ਗਈ ਹੈ ਔਰ ਉਹਦੇ ਬੰਦ ਹੋਣ, ਖਤਮ ਹੋਣ ਜਾਂ ਨਾ ਹੋਣ ਬਾਰੇ ਕਿਆਸ ਅਰਾਈ ਕਰਨ ਤੋਂ ਪਹਿਲਾਂ ਇਸ ਮੁੱਦੇ ਤੇ ਵਿਚਾਰ ਕਰਨਾ ਜ਼ਰੂਰੀ ਹੈ ਕਿ ਜਿਸ ਪੰਜਾਬ ਪੁਲਿਸ ਦੀ ਸਿਪਾਹੀ ਅਮਨਦੀਪ ਕੌਰ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਕੋਕੀਨ ਦੇ ਸਾਥ, ਔਰ ਜਿਹਦੇ ਉੱਪਰ ਦੋਸ਼ ਲਾਇਆ ਜਾ ਰਿਹਾ ਹੈ ਕਿ ਉਹ ਇਸ ਸਿਲਸਿਲੇ ਵਿੱਚ ਪੰਜਾਬ ਪੁਲਿਸ ਦੇ ਵੱਡੇ ਪੁਲਿਸ ਅਧਿਕਾਰੀਆਂ ਦੀ ਸਰਪ੍ਰਸਤੀ ਹੇਠ ਵੀ ਕੰਮ ਕਰ ਰਹੀ ਹੈ। ਖੈਰ, ਆਓ ਪਹਿਲਾਂ ਆਪਾਂ ਪਹਿਲੇ ਵਿਸ਼ੇ ਵੱਲ ਜਾਈਏ ਕਿ ਲੁਧਿਆਣਾ ਪੱਛਮੀ ਦੀ ਸੀਟ ਜਿਹੜੀ ਆ, ਜਿਹਦੇ ਉੱਪਰ ਜਿਮਨੀ ਚੋਣ ਹੋਣ ਜਾ ਰਹੀ ਹੈ, ਇਹ ਸੀਟ ਜਿਹੜੀ ਆ, ਗੁਰਪ੍ਰੀਤ ਗੋਗੀ ਜਿਹੜੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਸਨ, ਉਹਨਾਂ ਦੀ ਅਚਾਨਕ ਮੌਤ ਹੋ ਜਾਣ ਤੋਂ ਬਾਅਦ ਇਹ ਸੀਟ ਜਿਹੜੀ ਆ, ਇਹ ਖਾਲੀ ਹੋ ਗਈ ਸੀ। ਔਰ ਕਾਨੂੰਨ ਅਨੁਸਾਰ ਅਗਰ ਕੋਈ ਇਹੋ ਜਿਹੀ ਸੀਟ ਖਾਲੀ ਹੁੰਦੀ ਹੈ ਤਾਂ ਉਹ ਸੀਟ ਦੇ ਉੱਪਰ 6 ਮਹੀਨਿਆਂ ਦੇ ਵਿੱਚ ਵਿੱਚ ਉੱਥੇ ਚੋਣ ਕਰਾਉਣੀ ਜਿਹੜੀ ਆ, ਉਹ ਲਾਜ਼ਮੀ ਹੋ ਜਾਂਦੀ ਹੈ। ਗੁਰਪ੍ਰੀਤ ਗੋਗੀ 2022 ਦੀਆਂ ਚੋਣਾਂ ਵਿੱਚ ਆਮ ਆਦਮੀ ਪਾਰਟੀ ਨੇ ਕਿਸੇ ਦੂਸਰੀ ਪਾਰਟੀ ਵੱਲੋਂ ਆਪਣੀ ਪਾਰਟੀ ਵਿੱਚ ਸ਼ਾਮਲ ਕਰਕੇ ਉਹਨੂੰ ਆਪਣੀ ਪਾਰਟੀ ਦੀ ਟਿਕਟ ਦਿੱਤੀ ਸੀ, ਤਾਂ ਉਹਨੇ ਇਸ ਹਲਕੇ ਤੋਂ ਜਿੱਤ ਜਿਹੜੀ ਆ ਉਹ ਪ੍ਰਾਪਤ ਕੀਤੀ ਸੀ। ਅਕਾਲ ਪੁਰਖ ਦੇ ਭਾਣੇ ਅਨੁਸਾਰ ਉਹਦੀ ਉਮਰ ਇੱਥੇ ਪੂਰੀ ਹੋ ਗਈ ਸਮਾਂ ਬੀਤਣ ਤੋਂ ਪਹਿਲਾਂ, ਤੇ ਉਹਨਾਂ ਦੀ ਇੱਥੇ ਮੌਤ ਹੋ ਗਈ। ਹੁਣ ਇੱਥੇ ਆਮ ਆਦਮੀ ਪਾਰਟੀ ਵੱਲੋਂ ਰਾਜ ਸਭਾ ਦੇ ਮੈਂਬਰ ਸ਼੍ਰੀ ਸੰਜੀਵ ਅਰੋੜਾ ਔਰ ਜਿਹੜੇ ਕਿ ਰਾਜ ਸਭਾ ਦੇ ਮੈਂਬਰ ਆ, ਉਹ ਕੇਜਰੀਵਾਲ ਸਾਹਿਬ ਦੇ ਬਹੁਤ ਨਜ਼ਦੀਕ ਹੈ, ਉਹਨਾਂ ਨੂੰ ਇੱਥੇ ਵਿਧਾਨ ਸਭਾ ਦੀ ਜਿਹੜੀ ਟਿਕਟ ਹੈ ਉਹ ਦਿੱਤੀ ਗਈ ਆ ਔਰ ਇਹਨਾਂ ਨੂੰ ਆਮ ਆਦਮੀ ਪਾਰਟੀ ਵੱਲੋਂ ਚੋਣ ਜਿਹੜੀ ਆ ਉਹ ਲੜਾਈ ਜਾ ਰਹੀ ਹੈ। ਕੋਈ ਇੱਥੇ ਪੁੱਛਣਾ ਬਣਦਾ ਆ ਵੀ ਜਿਹੜਾ ਬੰਦਾ ਇੱਕ ਆਲਰੇਡੀ ਰਾਜ ਸਭਾ ਦਾ ਮੈਂਬਰ ਹੈ, ਉਹਨੂੰ ਵਿਧਾਨ ਸਭਾ ਦੇ ਮੈਂਬਰ ਦੀ ਚੋਣ ਕਿਉਂ ਲੜਾਈ ਜਾ ਰਹੀ ਹੈ? ਇਹਦੇ ਵਿੱਚ ਵੀ ਇੱਕ ਆਮ ਆਦਮੀ ਪਾਰਟੀ, ਖਾਸ ਤੌਰ ਤੇ ਅਰਵਿੰਦ ਕੇਜਰੀਵਾਲ ਦੀ ਇੱਕ ਜਿੱਥੇ ਨਿੱਜੀ ਦਿਲਚਸਪੀ ਆ, ਉੱਥੇ ਆਪਣਾ ਇੱਕ ਉਹਨਾਂ ਦਾ ਸਿਆਸੀ ਪੈਂਤੜਾ ਵੀ ਆ। ਪੈਂਤੜਾ ਇਹ ਆ ਕਿ ਉਹਨਾਂ ਦਾ ਖਿਆਲ ਹੈ ਕਿ ਸੰਜੀਵ ਅਰੋੜਾ ਨੂੰ ਇੱਥੋਂ ਚੋਣ ਜਿਤਾ ਕੇ ਰਾਜ ਸਭਾ ਤੋਂ ਅਸਤੀਫਾ ਦਵਾਇਆ ਜਾਵੇ। ਇਹ ਉਹਨਾਂ ਦਾ ਮੰਨਣਾ ਆ ਜਾਂ ਉਹਨਾਂ ਦਾ ਖਿਆਲ ਹੈ। ਇਹ ਹੁੰਦਾ ਕਿ ਨਹੀਂ ਹੁੰਦਾ, ਇਹ ਹਜੇ ਸਮਾਂ ਦੱਸੂਗਾ। ਉਹਨਾਂ ਨੂੰ ਅਸਤੀਫਾ ਦਵਾਇਆ ਜਾਵੇ ਤਾਂ ਜਦ ਉਹਨਾਂ ਦੀ ਸੀਟ ਖਾਲੀ ਹੁੰਦੀ ਆ ਤਾਂ ਉਹ ਸੀਟ ਅਰਵਿੰਦ ਕੇਜਰੀਵਾਲ ਆਪ ਲੈ ਲੈਣ। ਇਹਦੇ ਨਾਲ ਇੱਕ ਪੰਥ ਦੋ ਕਾਜ ਹੋ ਜਾਣਗੇ, ਕੇਜਰੀਵਾਲ ਦਾ ਵੀ ਮਸਲਾ ਹੱਲ ਹੋ ਜਾਊਗਾ ਤੇ ਇਹ ਜਿਹੜੇ ਸੰਜੀਵ ਅਰੋੜਾ ਆ, ਇਹਨਾਂ ਦਾ ਤਾਂ ਮਸਲਾ ਕੋਈ ਹੱਲ ਹੋਣ ਵਾਲਾ ਨਹੀਂ। ਇਹ ਤਾਂ ਵਿਚਾਰੇ ਇੱਕ ਰਾਜ ਸਭਾ ਤੋਂ ਜਾ ਕੇ ਇੱਕ ਮੈਂਬਰ ਵਿਧਾਇਕ ਹੀ ਬਣਨਗੇ। ਇਹਨਾਂ ਦੀ ਤਾਂ ਪੋਜੀਸ਼ਨ ਹੋਰ ਵੀ ਸਿਆਸੀ ਤੌਰ ਤੇ ਥੱਲੇ ਨੂੰ ਆਊਗੀ। ਲੇਕਿਨ ਕੇਜਰੀਵਾਲ ਸਾਹਿਬ ਦਾ ਮਸਲਾ ਪੂਰਾ ਹੱਲ ਹੋ ਜਾਏਗਾ ਜੇਕਰ ਉਹ ਚੋਣ ਜਿੱਤਦੇ ਆ। ਕੇਜਰੀਵਾਲ ਇੱਕ ਐਸਾ ਸ਼ਾਤਰ ਪੋਲੀਟੀਸ਼ੀਅਨ ਹੈ ਜਿਹੜਾ ਕਿਸੇ ਨੂੰ ਵੀ ਆਪਣੀ ਸਿਆਸੀ ਮਕਸਦ ਦੀ ਪੂਰਤੀ ਲਈ ਉਹਦੇ ਭਵਿੱਖ ਨੂੰ ਦਾਅ ਤੇ ਲਾ ਸਕਦਾ ਹੈ। ਜਿਹੜਾ ਦਾਅ ਉਹਨਾਂ ਨੇ ਅੱਜ ਲੁਧਿਆਣਾ ਪਛਮੀ ਸੀਟ ਲਈ ਸ਼੍ਰੀ ਸੰਜੀਵ ਅਰੋੜਾ ਨੂੰ ਉੱਥੋਂ ਖੜ੍ਹਾ ਕਰਕੇ ਲਾਇਆ ਆ। ਉਹਦੇ ਵਿੱਚ ਕੋਈ ਪੰਜਾਬ ਦਾ ਭਵਿੱਖ ਨਹੀਂ, ਕੋਈ ਹੋਰ ਕਿਸੇ ਦਾ ਭਵਿੱਖ ਨਹੀਂ। ਜੇ ਭਵਿੱਖ ਹੈ ਤੇ ਕੇਵਲ ਤੇ ਕੇਵਲ ਉਹਦਾ ਆਪਣਾ ਭਵਿੱਖ ਹੈ, ਕਿਉਂਕਿ ਕੇਜਰੀਵਾਲ ਨੇ ਪਹਿਲਾਂ ਹੀ ਪੰਜਾਬ ਦਾ ਬਹੁਤ ਵੱਡਾ ਨੁਕਸਾਨ ਕੀਤਾ ਆ। ਆਰਥਿਕ ਤੌਰ ਤੇ ਜੇ ਕਹੀਏ ਤਾਂ ਪੰਜਾਬ ਨੂੰ ਪਹਿਲਾਂ ਹੀ ਉਸਨੇ ਬਹੁਤ ਵੱਡਾ ਝਟਕਾ ਦਿੱਤਾ ਆ। ਪੰਜਾਬ ਦੇ ਖਜ਼ਾਨੇ ਦੇ ਉੱਤੇ ਬਹੁਤ ਵੱਡਾ ਭਾਰ ਪਾਇਆ ਆ ਔਰ ਇੱਥੋਂ ਤੱਕ ਕਿ ਪੰਜਾਬ ਦੇ ਵਿੱਚ ਜਿਹੜੀਆਂ ਵੀ ਵੈਕੈਂਸੀਜ਼ ਵੱਖ-ਵੱਖ ਡਿਪਾਰਟਮੈਂਟ ਵਿੱਚ ਨਿਕਲਦੀਆਂ ਆ, ਉਹਨਾਂ ਵਿੱਚ ਮੁੰਡੇ ਸਾਡੇ ਕੁੜੀਆਂ ਜਿਹੜੀਆਂ ਆ ਪੰਜਾਬ ਦੀਆਂ, ਉਹਨਾਂ ਦੀ ਗਿਣਤੀ ਮਿਣਤੀ ਉਹਨਾਂ ਵੈਕੈਂਸੀਆਂ ਦੇ ਉੱਪਰ ਬਹੁਤ ਘੱਟ ਗਿਣਤੀ ਵਿੱਚ ਉਹ ਮੁੰਡੇ ਕੁੜੀਆਂ ਭਰਤੀ ਕੀਤੇ ਜਾਂਦੇ ਆ, ਜਦ ਕਿ ਬਹੁਤ ਵੱਡੀ ਗਿਣਤੀ ਵਿੱਚ ਮੁੰਡੇ ਕੁੜੀਆਂ ਜਿਹੜੇ ਆ ਹਰਿਆਣਾ, ਦਿੱਲੀ, ਉੱਤਰ ਪ੍ਰਦੇਸ਼ ਦੇ ਉਹ ਭਰਤੀ ਕੀਤੇ ਜਾਂਦੇ ਆ। ਪੰਜਾਬ ਨੂੰ ਇਹਨਾਂ ਨੇ ਚਾਰੇ ਪਾਸਿਆਂ ਤੋਂ ਘੇਰ ਕੇ ਰੱਖਿਆ ਹੋਇਆ ਹੈ ਔਰ ਪੰਜਾਬ ਦੀ ਇਹਨਾਂ ਨੇ ਇਸ ਤਰ੍ਹਾਂ ਘੇਰਾਬੰਦੀ ਕਰਕੇ ਰੱਖੀ ਹੋਈ ਆ ਕਿ ਪੰਜਾਬ ਕਿਸੇ ਪਾਸਿਓਂ ਵੀ ਤਰੱਕੀ ਨਾ ਕਰ ਸਕੇ ਔਰ ਪੰਜਾਬ ਦਾ ਜਿਹੜਾ ਵੀ ਕਿਸੇ ਪਾਸਿਓਂ ਕੋਈ ਚੀਜ਼ ਉੱਠਦੀ ਹੈ, ਉਹਦੇ ਉੱਪਰ ਕੇਵਲ ਤੇ ਕੇਵਲ ਪੰਜਾਬ ਤੇ ਬਾਹਰਲੇ ਲੋਕਾਂ ਦਾ ਹੀ ਕਬਜ਼ਾ ਹੋ ਸਕੇ। ਇਹ ਗੱਲ ਕਾਫੀ ਲੰਬੇ ਸਮੇਂ ਤੋਂ ਪੰਜਾਬ ਅੰਦਰ ਘੁੰਮਦੀ ਆ ਰਹੀ ਹੈ ਕਿ ਪੰਜਾਬ ਦੇ ਸਿਸਟਮ ਦੇ ਉੱਪਰ ਵੇਖਿਆ ਜਾਵੇ ਤੇ ਅਰਵਿੰਦ ਕੇਜਰੀਵਾਲ ਨੇ ਥਾਂ ਥਾਂ ਤੇ ਆਪਣੇ ਬੰਦੇ ਜਿਹੜੇ ਆ ਉਹ ਬਿਠਾ ਕੇ ਰੱਖੇ ਹੋਏ ਆ। ਤਾਂ ਆਉਣ ਵਾਲੇ ਸਮੇਂ ਦੇ ਵਿੱਚ ਵੀ ਉਹ ਜਿਹੜੇ ਵਿਭਾਗਾਂ ਵਿੱਚ ਅਸਾਮੀਆਂ ਨਵੀਆਂ ਨਿਕਲਣਗੀਆਂ, ਉੱਥੇ ਵੀ ਉਹ ਆਪਣੇ ਬੰਦੇ ਜਿਹੜੇ ਆ ਉਹ ਲਾਉਣ ਦਾ ਯਤਨ ਕਰੇਗਾ ਤੇ ਪੰਜਾਬੀਆਂ ਦੇ ਮੁੰਡੇ ਕੁੜੀਆਂ ਨੂੰ ਉਹ ਫਿਰ ਖਦੇੜਨ ਦਾ ਯਤਨ ਕਰੇਗਾ, ਜਿਹੜੀ ਪੰਜਾਬ ਤੇ ਪੰਜਾਬ ਦੇ ਲੋਕਾਂ ਲਈ ਬੜੀ ਮੰਦਭਾਗੀ ਗੱਲ ਹੋਵੇਗੀ।
ਹੁਣ ਚੱਲਦੇ ਹਾਂ ਆਪਾਂ ਪੰਜਾਬ ਸਰਕਾਰ ਵੱਲੋਂ ਨਸ਼ਿਆਂ ਵਿਰੁੱਧ ਸ਼ੁਰੂ ਕੀਤੀ ਗਈ ਮੁਹਿੰਮ ਦੇ ਬਾਰੇ ਗੱਲਬਾਤ ਕਰਨ ਦੇ ਲਈ। ਅਸੀਂ ਕਾਫੀ ਲੰਬੇ ਸਮੇਂ ਤੋਂ ਇਸ ਗੱਲ ਦਾ ਰੌਲਾ ਪਾ ਰਹੇ ਹਾਂ ਕਿ ਪੰਜਾਬ ਪੁਲਿਸ ਦੇ ਵਿੱਚ ਜਿਹੜੀਆਂ ਬਲੈਕ ਸ਼ੀਪਸ ਹੈਗੀਆਂ, ਉਹਨਾਂ ਨੂੰ ਆਇਡੈਂਟੀਫਾਈ ਕੀਤਾ ਜਾਵੇ ਔਰ ਉਹਨਾਂ ਨੂੰ ਆਇਡੈਂਟੀਫਾਈ ਕਰਕੇ ਉਹਨਾਂ ਦੇ ਪਿੱਛੇ ਵੀ, ਉਹਨਾਂ ਦੇ ਲਿੰਕ ਵਿੱਚ ਵੀ ਜਿਹੜੀਆਂ ਨਸ਼ਿਆਂ ਨੂੰ ਵਧਾਉਣ ਤੇ ਫੈਲਾਉਣ ਵਿੱਚ ਜਿਹੜੀਆਂ ਬਲੈਕ ਸ਼ੀਪਸ ਹੋਰ ਵੀ ਕੰਮ ਕਰਦੀਆਂ ਆ, ਉਹਨਾਂ ਦੀ ਵੀ ਨਿਸ਼ਾਨਦੇਹੀ ਕਰਕੇ ਉਹਨਾਂ ਉੱਪਰ ਨਸ਼ਿਆਂ ਨੂੰ ਵਧਾਉਣ ਤੇ ਫੈਲਾਉਣ ਵਿਰੁੱਧ ਕਾਰਵਾਈ ਕੀਤੀ ਜਾਵੇ। ਲੇਕਿਨ ਸਰਕਾਰ ਨੇ ਸਾਡੀ ਗੱਲ ਮੰਨਣੀ ਤਾਂ ਕੋਈ ਇੱਕ ਪਾਸੇ, ਲੇਕਿਨ ਇਸ ਦਿਸ਼ਾ ਵੱਲ ਕੋਈ ਯਤਨ ਵੀ ਨਹੀਂ ਕੀਤਾ ਗਿਆ। ਇੱਥੋਂ ਤੱਕ ਕਿ ਜਦ ਅਸੀਂ ਸਾਰੇ ਪੁਲਿਸ ਮੁਲਾਜ਼ਮਾਂ ਦਾ ਡੋਪ ਟੈਸਟ ਕਰਵਾਉਣ ਦੀ ਵੀ ਗੱਲ ਕੀਤੀ, ਤਾਂ ਕੁਝ ਹਲਕਿਆਂ ਵਿੱਚ ਇਹਦਾ ਡੋਪ ਟੈਸਟ ਕਰਵਾਇਆ ਤਾਂ ਗਿਆ, ਜਦ ਵੱਡੀ ਭਾਰੀ ਗਿਣਤੀ ਦੇ ਵਿੱਚ ਪੁਲਿਸ ਮੁਲਾਜ਼ਮ ਡੋਪ ਟੈਸਟ ਕਰਵਾਉਣ ਵਿੱਚ ਫੇਲ ਹੋਏ, ਤਾਂ ਪੰਜਾਬ ਸਰਕਾਰ ਨੇ ਇਹ ਡੋਪ ਟੈਸਟ ਕਰਵਾਉਣ ਦਾ ਜਿਹੜਾ ਕੰਮ ਸੀ, ਉਹ ਰੋਕ ਦਿੱਤਾ ਗਿਆ। ਇਸ ਡਰ ਤੋਂ ਰੋਕ ਦਿੱਤਾ ਗਿਆ ਕਿ ਵੱਡੀ ਭਾਰੀ ਗਿਣਤੀ ਦੇ ਵਿੱਚ ਜੇਕਰ ਪੁਲਿਸ ਮੁਲਾਜ਼ਮ ਜਾਂ ਅਧਿਕਾਰੀ ਆਪਣੇ ਡੋਪ ਟੈਸਟ ਦੇ ਵਿੱਚ ਫੇਲ ਹੁੰਦੇ ਹਨ, ਤਾਂ ਇਹਦੇ ਵਿੱਚ ਪੰਜਾਬ ਪੁਲਿਸ ਦੀ ਬੜੀ ਭਾਰੀ ਬਦਨਾਮੀ ਹੋਵੇਗੀ। ਖੈਰ, ਇਹ ਵੀ ਜਦ ਸਿਲਸਿਲਾ ਰੁਕ ਗਿਆ, ਤਾਂ ਹੁਣ ਇਹੋ ਜਿਹੀਆਂ ਗੱਲਾਂ ਜਿਹੜੀਆਂ ਅਮਨਪ੍ਰੀਤ ਕੌਰ ਦੇ ਫੜੇ ਜਾਣ ਤੋਂ ਬਾਅਦ ਨਿਕਲ ਕੇ ਆਈਆਂ, ਔਰ ਜਿਹਦੇ ਵਿੱਚ ਕੁਝ IPS ਅਫਸਰ ਔਰ ਇੱਕ DGP ਪੱਧਰ ਦਾ ਆਫੀਸਰ ਇਹਦੇ ਵਿੱਚ ਸ਼ਾਮਲ ਸਮਝਿਆ ਜਾ ਰਿਹਾ ਆ, ਤਾਂ ਮੈਂ ਸਮਝਦਾ ਆ ਕਿ ਇਹ ਜਿੱਥੇ ਪੰਜਾਬ ਪੁਲਿਸ ਦੀ ਬਹੁਤ ਵੱਡੀ ਬਦਨਾਮੀ ਆ, ਉੱਥੇ ਪੰਜਾਬ ਸਰਕਾਰ ਨੂੰ ਵੀ ਇਹ ਸਮਝਣਾ ਚਾਹੀਦਾ ਆ ਕਿ ਜਦ ਤੱਕ ਉਹ ਪੰਜਾਬ ਪੁਲਿਸ ਦੇ ਵਿੱਚ ਸ਼ਾਮਲ ਬਲੈਕ ਸ਼ੀਪਸ ਨੂੰ ਆਇਡੈਂਟੀਫਾਈ ਕਰਕੇ ਉਹਨਾਂ ਉੱਪਰ ਸਖਤ ਕਾਰਵਾਈ ਨਹੀਂ ਕਰ ਲੈਂਦੀ, ਤਦ ਤੱਕ ਪੰਜਾਬ ਵਿੱਚੋਂ ਨਸ਼ਿਆਂ ਦਾ ਖਾਤਮਾ ਕਰ ਸਕਣਾ ਬਹੁਤ ਮੁਸ਼ਕਲ ਹੈ। Thank you very much.